ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਚੀਕਾ ਸਾਈਡ ਤੋਂ ਆ ਰਹੀ ਇੱਕ ਬੋਰ ਕਰਨ ਵਾਲੀ ਮਸ਼ੀਨ ਅਚਾਨਕ ਪਲਟ ਗਈ, ਲੇਕਿਨ ਇਸ ਨਾਲ ਬੜਾ ਹਾਦਸਾ ਟਲ ਗਿਆ। ਕੋਈ ਮੋਰ ਸਾਹਮਣੇ ਕੋਈ ਮੋਟਰਸਾਈਕਲ ਕਾਰ ਵਾਲਾ ਨਹੀਂ ਸੀ। ਲੇਕਿਨ ਇਸ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਟ੍ਰੈਫਿਕ ਲਾਈਟ ਨਾ ਹੋਣ ਕਰਕੇ ਹਾਦਸੇ ਲਗਾਤਾਰ ਵਧ ਰਹੇ ਹੈ। ਖੱਡੇ ਪਏ ਹੈ ਚੌਂਕ ਦੇ ਵਿੱਚ, ਇਸ ਕਰਕੇ ਅੱਜ ਜਿਹੜਾ ਹਾਦਸਾ ਹੈ, ਲੇਕਿਨ ਪਰਮਾਤਮਾ ਦਾ ਸ਼ੁਕਰ ਹੈ ਕੋਈ ਮੋਟਰਸਾਈਕਲ ਵਾਲਾ ਇਸਕੇ ਥੱਲੇ ਨਹੀਂ ਆਇਆ, ਨਹੀਂ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਇਸ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਪਹਿਲਾਂ ਵੀ ਅਸੀਂ ਖਬਰ ਨਸ਼ਰ ਕੀਤੀ ਹੈ ਵੀ ਇੱਥੇ ਟ੍ਰੈਫਿਕ ਲਾਈਟ ਚਾਲੂ ਕਰਵਾਈਆਂ ਜਾਣ ਤਾਂ ਕਿ ਲੋਕਾਂ ਨੂੰ ਹਾਦਸਿਆਂ ਦੀ ਜਿਹੜੀ ਘਟਨਾਵਾਂ ਹੋ ਰਹੀਆਂ ਉਸ ਦੇ ਵਿੱਚ ਕਮੀ ਆ ਸਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.